ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਹੈ ਜੀ ਆਲੂ ਦੀ ਪਟਾਈ ਪਿੰਡ ਵਾਲੀ ਦੂਈ ਮੋਟਰ ਤੇ। ਬਾਕੀ ਹਲੇ ਸੱਤ ਕਿੱਲਿਆਂ ਦਾ ਗੇੜ ਰਹਿੰਦਾ ਹੈ ਪੱਟਣ ਤੋਂ। ਆਹ ਪਲਾਟ ਦਾ ਮੁੱਕ ਗਿਆ ਕੰਮ ਅੱਜ, ਤੇ ਲੱਗੀ ਹੋਈ ਹੈ ਲੇਬਰ ਚੋਗਣ, ਝਾੜ ਵਧੀਆ ਪੂਰਾ। ਤੇ ਹੁਣ ਆਹ ਖੇਤ ਦੀਆਂ ਸਾਈਡਾਂ ਸੂਡਾਂ ਪੱਟ ਕੇ ਫਿਰ ਚਲਾਉਣਾ ਕੰਮ। ਤੇ ਬਾਕੀ ਉਹ ਪਰਲੇ ਖੇਤ ਦੀ ਰਹਿੰਦੀ ਆ ਬੇਲ ਵੱਢਣ ਤੋਂ, ਫਿਰ ਅੱਧੇ ਬੰਦੇ ਲੱਗਣਗੇ ਬੇਲ ਵੱਢਣ। ਤਕਰੀਬਨ ਅੱਜ ਆਹ ਖੇਤ ਵੀ ਅੱਧਾ ਪੱਟਿਆ ਜਾਊਗਾ, ਤੇ ਇੱਧਰਲੇ ਖੇਤ 'ਚ ਲੱਗਾਂਗੇ ਕੱਲ੍ਹ ਨੂੰ। ਬਾਕੀ ਖੜਾ ਆਪਣਾ ਅੱਠ ਸੌ ਤਰਤਾਲੀ। ਆ ਖੇਤ 'ਚ ਕਿਤੇ ਕਿਤੇ ਦਾ ਬੇਲ ਹਰੀ ਖੜੀ ਆ, ਬਾਕੀ ਬਲੈਟ ਨੇ ਚੱਕਤੀਆਂ ਸਾਰੀਆਂ, ਪੱਟਾਂ ਸਾਫ਼ ਕਰਤੀਆਂ। ਬਾਕੀ ਇਹ ਵੀ ਆਪਣਾ ਕਨੈਕਟ ਵਾਲਾ ਹੀ ਆਲੂ ਐਲ ਆਰ ਏ। ਬਾਕੀ ਰੇਟ ਰੋਜ਼ ਦਾ ਰੋਜ਼ ਦੱਸਿਆ ਕਰਾਂਗੇ, ਵੀਡੀਓ ਨਾਲ ਬਣੇ ਰਹੋ। ਤੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੇ ਆਪਣੇ ਪਿੰਡ ਮੱਕੀ ਦੀ ਬਿਜਾਈ ਕਰਤੀ ਸ਼ੁਰੂ, ਇੱਕ ਦੋ ਲਾਣਿਆਂ ਨੇ ਬੀਜੀ ਆ, ਤੇ ਆਪਾਂ ਵੀ ਵਾਹੀ ਕਰਕੇ ਕਰਦੇ ਆ ਮੱਕੀ ਦੀ ਬਿਜਾਈ ਦਾ ਕੰਮ ਸ਼ੁਰੂ। ਅਠਾਰਾਂ ਨੱਬੇ ਦਾ ਬੀਜ ਲੈ ਕੇ ਆਉਨੇ ਆ। ਬਾਕੀ ਹਲੇ ਇੱਕ ਦੋ ਦਿਨ ਤੱਕ ਮੀਂਹ ਦਿਖਾਉਂਦਾ ਮਾੜਾ ਮੋਟਾ, ਨਾਲੇ ਤਾਂ ਮੀਂਹ ਦਾ ਪਤਾ ਲੱਗ ਜੂਗਾ ਮੌਸਮ ਦਾ ਵੀ ਕਿਵੇਂ ਆ, ਉਸ ਹਿਸਾਬ ਨਾਲ ਵਾਹੀ ਕਰਕੇ ਫਿਰ ਤਿਆਰ ਕਰਕੇ ਲਾਉਂਦੇ ਆ ਮੱਕੀ। ਤਕਰੀਬਨ ਸਾਡੇ ਏਰੀਏ 'ਚ ਆਲੂ ਦਾ ਕੰਮ ਲਵੇ ਲੱਗ ਚੱਲਿਆ, ਮਾੜਾ ਮੋਟੀ ਰਹਿੰਦਾ ਏ, ਜਿਹੜਾ ਮੰਨ ਲਓ ਲੇਟ ਲੱਗਿਆ ਹੋਇਆ ਏ ਉਹੀ ਰਹੂਗਾ। ਗੇਤਾ ਆਲੂ ਸਾਰਾ ਹੀ ਪੱਟਿਆ ਗਿਆ ਤਕ ਤਕਰੀਬਨ। ਬਾਕੀ ਝਾੜ ਵੀ ਵਧੀਆ ਤੇ ਸਾਈਜ਼ ਵੀ ਪੂਰਾ ਵਧੀਆ ਏ। ਤੇ ਬਲੈਟ ਦਾ ਥੋੜ੍ਹਾ ਜਿਹਾ ਸਾਡੇ ਕੰਨੀ ਘੱਟ ਨੁਕਸਾਨ ਤੀ। ਦੇਖੋ ਸਾਈਜ਼ ਵਧੀਆ ਪੂਰਾ, ਪਰ ਮਿੱਟੀ ਆਉਂਦੀ ਆ ਗਿੱਲੇ ਖੇਤ ਕਰਕੇ, ਧੁੱਪਾਂ ਪੈਂਦੀ ਨਹੀਂ ਉਸ ਹਿਸਾਬ ਨਾਲ ਖੇਤ ਗਿੱਲੇ ਨੇ। ਬਾਕੀ ਸੂਰਜ ਨਿਕਲਿਆ ਹੋਇਆ ਏ, ਅੱਜ ਤਾਂ ਧੁੱਪਾਂ ਹੈਗੀ ਆ। ਕੁਛ ਮਾਲ ਕੱਲ੍ਹ ਪਾਤਾ ਤੀ ਗੱਡੀ 'ਚ ਆਪਾਂ। ਤੇ ਰੇਟ ਚੱਲਦਾ ਆਲੂ ਦਾ ਛੇ ਰੁਪਈਏ ਤੋਂ ਲੈ ਕੇ ਪੌਣਾ ਸੱਤ ਰੁਪਈਏ ਤੱਕ ਦੜਾ, ਤੀਹ ਐਮ ਐਮ ਤੋਂ ਕੱਢ ਕੇ ਗੋਲੀ। ਤੇ ਬਾਕੀ ਸੱਤ ਰੁਪਈਏ ਤੋਂ ਲੈ ਕੇ ਪੌਣੇ ਅੱਠ ਰੁਪਈਏ, ਅੱਠ ਰੁਪਈਏ ਤੱਕ ਚਾਲੀ ਤੋਂ ਉੱਪਰਲਾ। ਬਾਕੀ ਆਹ ਰੇਟ ਚੱਲਦਾ ਏ। ਹੋਰ ਪਾਸੇ ਵੀ ਚੱਲਦੀਆਂ ਨੇ ਪਟਾਈਆਂ, ਲਵਾਈਆਂ ਹੋਈਆਂ ਨੇ। ਸ਼ਾਮ ਨੂੰ ਗੱਡੀਆਂ ਲੋਡ ਹੁੰਦੀਆਂ ਤਿੰਨ ਚਾਰ। ਬਾਕੀ ਅੱਜ ਦਿਖਾਵਾਂ ਵੀ ਕਿੱਧਰ ਕਿੱਧਰ ਪਟਾਈ ਚੱਲਦੀ ਆ।
ਤੇ ਆਪਣੇ ਉੱਧਰ ਗੰਨੇ ਦੀ ਪਰਚੀ ਵੀ ਆ ਗਈ, ਲੇਬਰ ਲੱਗੀ ਆ ਉੱਧਰ ਗੰਨਾ ਕੱਟਣ, ਉੱਧਰ ਵੀ ਜਾ ਕੇ ਦਿਖਾਉਂਦੇ ਆ ਤੁਹਾਨੂੰ, ਵੀਡੀਓ ਨਾਲ ਬਣੇ ਰਹੋ। ਉਰੇ ਲਾਤਾ ਜੀ ਆਪਾਂ ਸਟੈਨੇ ਦਾ ਗਰਾ ਆਲੂ ਦਾ। ਬਾਕੀ ਸਾਈਜ਼ ਚੈੱਕ ਕਰੋ, ਪੂਰਾ ਵਧੀਆ ਸਾਈਜ਼ ਆ। ਦੇਖੋ, ਇਹ ਵੀ ਆਪਾਂ ਲੈ ਆਏ ਤੇ ਗਰੇ ਚ ਲਾ ਕੇ ਫਿਰ ਗਾਹਾਂ ਸਟੋਰ ਕਰਾਂਗੇ, ਜਿਵੇਂ ਵੀ ਹੋਊਗਾ ਇਹਨੂੰ ਵੇਚਾਂਗੇ। ਬਾਕੀ ਗੰਨੇ ਦੀ ਵਢਾਈ ਵੀ ਚੱਲਦੀ ਆ, ਟਰਾਲੀ ਲਾਤੀ ਆਪਾਂ, ਬੰਦੇ ਕਰ ਰਹੇ ਨੇ ਲੋਡ। ਅੱਧੀ ਕੁ ਇੱਧਰੋਂ ਲੋਡ ਕਰਕੇ ਫਿਰ ਬਾਕੀ ਸੜਕ ਤੇ ਖੜਾ ਕੇ ਪਾਵਾਂਗੇ ਗੰਨਾ ਹੋਰ। ਬਾਕੀ ਆ ਖੇਤ ਦੀ ਆਪਣੀ ਰਹਿੰਦੀ ਆ ਚਗਾਈ, ਲੇਬਰ ਲੱਗੀ ਆ ਉੱਧਰ ਪੱਟਣ। ਆਪਾਂ ਅੱਜ ਹੈਗੇ ਆ ਗੰਨੇ ਵਾਲੇ ਪਾਸੇ, ਕੱਲ੍ਹ ਲਾਏ ਤੀ ਬੰਦੇ ਆਪਾਂ ਵੱਢਣ, ਉਹੀ ਦੋ ਕੁ ਦਿਨ 'ਚ ਇੱਕ ਟਰਾਲੀ ਕਰ ਦਿੰਦੇ ਨੇ ਦੋ ਸੌ ਕੁਆਂਟਲ ਦਾ। ਗੰਨੇ 'ਚ ਵਜਨ ਵਧੀਆ ਉਤਰਦਾ ਏ। ਬਾਕੀ ਮਿੱਲ 'ਚ ਦੋ ਸਵਾ ਦੋ ਸੌ ਕੁਆਂਟਲ ਤੱਕ ਹੀ ਲਾਉਂਦੇ ਨੇ, ਬਾਹਲਾ ਜ਼ਿਆਦਾ ਪਾਉਣ ਦਾ ਕੋਈ ਫਾਇਦਾ ਨਹੀਂ, ਇਸੇ ਕਰਕੇ ਆਪਾਂ ਛੋਟੀ ਟਰਾਲੀ ਲਾਈ ਹੋਈ ਆ। ਬਾਕੀ ਇੱਧਰ ਨੂੰ ਲੱਗੇ ਹੋਏ ਨੇ ਚੱਕਣ, ਇੱਕ ਦੋ ਗੇੜ ਹੋਰ ਲੱਗਣਗੇ ਟਰਾਲੀ 'ਚ, ਫੇਰ ਬਾਹਰ ਕੱਢਾਂਗੇ। ਬਾਕੀ ਪਾਣੀ ਵੀ ਲਾਇਆ ਹੋਇਆ ਗੰਨੇ ਨੂੰ, ਗਿੱਲਾ ਹੇਠੋਂ ਟੋਚਨ ਪਾ ਕੇ ਗੇਰਾਂ ਤੋਰਨਾ ਪਊਗਾ ਟਰੈਕਟਰ। ਅੱਠ ਸੌ ਪਚਵੰਜਾ ਇਹਦੇ ਨਾਲੇ ਗੰਨਾ ਢੋਨੇ ਆਪਾਂ। ਬਾਕੀ ਟਰੈਕਟਰ ਹੋਰ ਕੰਮ ਕਾਰਾਂ ਚੱਲਦੇ ਨੇ। ਕਿੰਨੀ ਭਰੀ ਹੋ ਗਈ ਅੱਜ? ਹੈਂ, ਕਿੰਨੀ? ਪੰਜ ਸੌ? ਪਹਿਲਾਂ ਹੀ ਪੰਜ ਸੌ ਪਾਇਆ ਦੀ ਪਿਆ ਪਹਿਲਾਂ ਵਾਲੇ ਗੇੜੇ 'ਚ। ਠੀਕ ਆ, ਅੱਧਾ ਉਰੋਂ ਲੋਡ ਕਰ ਲਿਓ, ਬਾਕੀ ਸੜਕ ਤੇ ਭਰ ਲਾਂਗੇ।
ये इधर वाला कर लेंगे लोड इधर।
ਹਾਂ, ਫਿਰ ਉਹ ਸੜਕ ਤੇ ਖੜਾ ਕੇ ਹੋ ਜੂ ਬਾਕੀ।
हाँ, इधर वाला सड़क से।
ਹੂੰ ਇਹ ਲੋਡਿੰਗ ਕਰਦੇ ਨੇ ਬੰਦੇ ਇੱਕ ਨੰਬਰ, ਤੇ ਟਰਾਲੀ ਐਨ ਪੂਰੀ ਸਹੀ ਬੱਤ ਲੋਡ ਕਰਦੇ ਨੇ। ਇਹੀ ਤਰੀਕਾ ਹੁੰਦਾ ਟਰਾਲੀ ਲੋਡ ਕਰਨ ਦਾ। ਜਿਹੜੇ ਬੰਦੇ ਗੰਨੇ ਦਾ ਕੰਮ ਕਰਦੇ ਨੇ ਉਹੀ ਵਧੀਆ ਟਰਾਲੀ ਭਰ ਸਕਦੇ ਨੇ ਗੰਨੇ ਦੀ, ਬਾਕੀ ਜਿਹੜੀ ਆਲੂ ਵਾਲੀ ਲੇਬਰ ਆ ਉਹੀ ਕੰਮ ਕਰ ਸਕਦੇ ਨੇ। ਬਾਕੀ ਲੱਗੇ ਹੋਏ ਨੇ ਕੁਛ ਉੱਧਰ ਘਟਣ ਲੱਗੇ ਹੋਏ ਨੇ, ਲੱਦ ਰਹੇ ਨੇ ਤਿੰਨ ਚਾਰ ਕੁ ਜਾਣੇ। ਫਿਰ ਕੱਢਦੇ ਆ ਪਾ ਕੇ ਟੋਚਨ। ਬਾਕੀ ਥੋੜ੍ਹੀ ਹੁੱਕ ਨੀਵੀਂ ਕਰੀ ਆ, ਪਿਛਲੇ ਗੇੜੇ ਉੱਪਰ ਦੀ ਥੋੜ੍ਹੀ ਹੁੱਕ, ਇੱਕ ਗਲੀ ਆਪਾਂ ਨੀਵੀਂ ਕਰਤੀ, ਲਾਲੂ ਜੀ ਰਹੀ ਆ ਪਹਿਲਾਂ ਟਰਾਲੀ, ਟਰੈਕਟਰ ਦੇ ਟਾਇਰਾਂ ਦੇ ਵਜਨ ਘੱਟ ਤੀ। ਆਪਾਂ ਨੂੰ ਤਾਂ ਲੋਕਲ ਆ, ਤਿੰਨ ਕਿਲੋਮੀਟਰ ਪੈਂਦੀ ਆ ਸ਼ੂਗਰ ਮਿੱਲ, ਆਪਣੇ ਸਲਾਣਾ ਸ਼ੂਗਰ ਮਿੱਲ, ਉਹ 'ਚ ਜਾਂਦੇ ਆ। ਇੱਥੋਂ ਸਾਹਮਣੇ ਚੱਲਦੀ ਦਿਖਦੀ ਹੋਊਗੀ, ਨੇੜੇ ਹੀ ਆ, ਧੁੰਦ ਜੀ ਕਰਕੇ ਨਹੀਂ ਦੀਂਦੀ, ਨਹੀਂ ਚਿਮਨੀਆਂ ਚੱਲਦੀਆਂ ਦੀਂਦੀਆਂ ਨੇ ਆਪਣੇ ਉਰੋਂ ਖੇਤ ਚੋਂ। ਤੇ ਬਾਕੀ ਹਲੇ ਕਾਫੀ ਰਹਿੰਦਾ ਗੰਨੇ ਦਾ ਕੰਮ ਵੀ, ਤੇ ਆਲੂ ਦੀ ਪਟਾਈ ਵੀ ਹੋ ਰਹੀ ਹੈ ਨਾਲ ਹੁੰਦੀ। ਚੱਲ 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 ਚੱਲ। ਹੋਰ ਠੇਕੇਦਾਰ ਕਿੱਧਰ ਕਿੱਧਰ ਚੱਲਦੀ ਆ ਵਢਾਈ ਗੰਨੇ ਦੀ? ਕਿਆ ਜਗ੍ਹਾ ਚੱਲਦਾ ਕੰਮ?
काम ठीक ही चल रहा है जी।
ਕਿਆ ਜਗ੍ਹਾ ਚੱਲਿਆ ਹੋਇਆ ਕੰਮ?
काम चल रहा है चार जगह, रतनहरी, बुधगढ़।
ਅੱਛਾ ਅੱਛਾ, ਪੂਰੇ ਜ਼ੋਰਾਂ ਤੇ ਚੱਲਦਾ ਏ।
हाँ पूरा जोर है।
ਅੱਛਾ ਅੱਛਾ, ਉਧਰ ਗੰਨਾ ਜ਼ਿਆਦਾ ਹੋਊਗਾ ਨਾ, ਸਾਡੇ ਏਰੀਏ ਫਿਰ ਆਲੂ ਲੱਗਦਾ ਨਾ ਜ਼ਿਆਦਾ।
हाँ उधर ज़्यादा है। हाँ।
ਆਪਣੇ ਤਾਂ ਜਾਂ ਆਪਣੇ ਆ ਗੰਨਾ ਜਾਂ ਮੈਨੂੰ ਲੱਗਦਾ ਇੱਕ ਅੱਧੇ ਲਾਣੇ ਦੇ ਹੋਰ ਆ, ਬਾਕੀ ਆਲੂ ਦੀ ਖੇਤੀ ਜ਼ਿਆਦਾ ਕਰਦੇ ਨੇ। ਬਾਕੀ ਸਾਹਿਬਜੋਤ ਲਿਆਇਆ ਟਰੈਕਟਰ ਟੋਚਨ ਵਾਸਤੇ, ਫਾਰਮ ਟਰੈਕ ਪੰਤਾਲੀ, ਤੇ ਫਿਰ ਟੋਚਨ ਪਾ ਕੇ ਤੋਰਾਂਗੇ, ਗਾਹਾਂ ਟਰਾਲੀ ਕਰਾਂਗੇ।